ਆਹ ਦੇਖ, ਮੈਂ ਇੰਨੀ ਸੋਹਣੀ ਚੁੰਨੀ ਲੈ ਕੇ ਆਂਦੀ ਲੈ।
ਲੈ ਕੇ ਹਾਂ।
ਐਡੀ ਐਡੀ।
ਮੈਂ ਲੈ ਕੇ ਆਂਦੀ ਆ। ਪਹਿਲਾਂ ਦੇ ਤਾਂ ਖਰਾਬ ਤਾਂ ਸੰਦੀਪ ਲੈ ਕੇ ਆਈ ਆ, ਹੁਣ ਮੈਂ ਲੈ ਕੇ ਆਂਦੀ।
ਐ ਜਦ ਮਰਜੀ ਬੁੱਕਲ ਮਾਰ ਕੇ ਐ ਸਾਰਾ ਸਰੀਰ ਲਕੋਲਾ, ਪਤਾ ਨਹੀਂ ਲੱਗਣਾ ਵੀ ਮੈਂ ਮੋਟੀ ਐ, ਵੀ ਮੈਂ ਮੋਟੀ ਐ।
ਆਇਆ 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 ਆਇਆ।
ਅਗਲੇ ਨੇ ਐ ਲੱਗਣਾ ਵੀ ਚੁੰਨੀ ਉਹ ਜ਼ਿਆਦਾ ਬਾਈ ਫੁੱਲ ਮੀਰੀ ਐ,
ਮੋਟੀ ਹਾਂ।
ਬਾਤ
ਇਹਦਾ ਸਲਿਮ ਐ, ਇਹਦਾ ਸਲਿਮ ਐ।
ਅੱਜ ਵਿੱਕੀ ਦੇ ਲੱਗਣਾ ਹੋਇਆ।
ਆਹ ਤਾਂ ਸੇਲ ਚੱਲਦੀ ਐ, ਸੇਲ ਚੋਂ ਆ, ਸੇਲ ਚੋਂ ਕੱਪੜੇ ਲਿਆਉਂਦੇ ਤੈਨੂੰ, ਸੇਲ ਚੋਂ ਮੰਗਾਉਂਦੀ ਐ ਤੇ ਸੂਟ ਆਪ ਲਿਆਏ ਕਰ, ਆਪ ਲਿਆਏ ਕਰ ਜਾ ਕੇ।
ਇਹ ਤੂੰ ਮੱਦੇ ਤੂੰ, ਇਹ ਤੂੰ ਮੱਦੇ ਤੂੰ, ਇਹ ਤਾਂ ਸੇਲ ਚੋਂ ਲੈ ਕੇ ਆਉਂਦਾ।
ਆ ਲੈ 50% ਸੇਲ।
3000 ਦੇ ਦੋ ਤੇ।
ਹਾਂ।
ਭਾਬੀ ਮੇਰੀ ਮੈਨੂੰ ਕਹਿ ਦੇਵੇ ਕਿਆ ਗੱਲਾਂ ਚੋਂ ਗੱਲ।
ਹਾਂ।
ਹੋਰ ਗੱਲ ਮੱਚਣੀ ਨਹੀਂ ਕੋਈ।
ਹਾਏ ਓਏ ਓਏ, ਇਹ ਦੀਦੀ ਫਰੀ ਹੈ,
ਫਾਈਟਰ
ਆ ਗਿਰ ਗਿਆ
ਇਹ ਮੈਂ ਫਰੀ।
ਪਾਣੀ ਪਿਲਾ ਦੇ, ਪਾਣੀ ਪਿਲਾ ਦੇ, ਪਾਣੀ ਪਿਲਾ ਦੇ।
ਆ ਗਿਰ ਗਿਆ।
ਕਿਆ ਗੱਲਾਂ ਚੋਂ ਗੱਲ ਆ, ਸਲਵਾਰ ਕਮੀਜ਼ ਦਾ ਮੈਂ ਹੁਣ ਪਾ ਲਵਾਂ ਕਰ ਰਹੀ।
ਨਾ।
ਓ
ਥੋੜੀ ਜਿਹੀ ਗੁੜਤੀ ਦੇ ਜਾ ਵੀ ਵਜਨ ਵੁਜਨ ਘਟਾ ਲੈਣਾ। ਸੂਟ ਇਹਦੇ ਵੀ ਟਾਈਟ ਹੋਣ ਲੱਗ ਗਿਆ, ਉਹਦੇ ਵੀ ਮੈਨੂੰ ਬਿਪਤਾ ਖੜੀ, ਸੂਟਾਂ ਨੂੰ ਫੇਰ ਧੋਣੇ ਪੈਣੇ ਆ। ਜੇ ਕੋਈ ਪ੍ਰੋਗਰਾਮ ਆ ਗਿਆ ਇਹਨਾਂ ਨੇ ਜਦੇ ਕਹਿਣਾ ਸਾਡੇ ਪੁਰਾਣੇ ਸੂਟ ਤਾਂ ਫਸਦੇ ਹੀ ਨਹੀਂ।
ਚੱਲ।
ਇੱਕ ਮਿੰਟ ਸੰਦੀਪ, ਨਹੀਂ ਫਸਦੇ।
ਨਹੀਂ ਫਸਦੇ ਫਿਰ।
ਮੈਂ ਸੰਦੀਪ ਨੇ ਜਿਹੜੇ ਬਰੀ ਵਾਲੇ ਸੂਟ ਸਵਾਏ ਤੇ ਜੀ ਪੰਜ ਇਕੱਠੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਗਰਮੀ ਬਹੁਤ ਵਧੀ ਹੋਈ ਹੈ ਜੀ, ਟੈਨਸ਼ਨਾਂ ਵੀ ਨਾਲ ਦੀ ਨਾਲ ਵਧੀ ਜਾਂਦੀਆਂ। ਹਾਂ, ਇੱਧਰ ਸੁੱਖੋ ਭੈਣ ਜੀ ਨੂੰ ਟੈਨਸ਼ਨ ਹੋਈ ਵੀ ਹੈ, ਅਜੇ ਪਤਾ ਨਹੀਂ ਕੋਈ ਪਲਾਨ ਸਿਰੇ ਚੜ੍ਹਨਾ, ਪਤਾ ਨਹੀਂ ਨਹੀਂ ਕਿੱਧਰ ਨੂੰ ਕਹਾਣੀ ਚੱਲਦੀ, ਕਿੱਧਰ ਨੂੰ ਨਹੀਂ। ਪਹਿਲਾਂ ਤਾਂ ਮਿਲੇ ਲਓ, ਬਾਅਦ ਚ ਕਰੂੰਗਾ ਮੈਂ ਗੱਲ। ਭਾਬੀ ਵੀ ਆਈ ਵੀ ਹੈ, ਭਾਬੀ ਨੂੰ ਬੁਲਾ ਲਿਆ। ਇਹ ਸਾਡੀ ਜੀ ਦੇਸੀ, ਦੇਸੀ ਜਿਹਨੂੰ ਦੇਸੀ ਵੈਦ ਕਹਿੰਦੇ, ਦੇਸੀ ਹਕੀਮ। ਜੇ ਇਹਨਾਂ ਦਾ ਕਿਤੇ ਢਿੱਡ ਦੁਖਣ ਲੱਗ ਜਾਵੇ ਤਾਂ ਭਾਬੀ ਨੂੰ ਯਾਦ ਕਰ ਲੈਂਦੀ ਹਾਂ, ਜੇ ਕਿਤੇ ਸਿਰ ਦੁਖਣ ਲੱਗ ਜਾਵੇ ਤਾਂ ਭਾਬੀ ਨੂੰ ਯਾਦ ਕਰ ਲੈਂਦੀ ਹਾਂ। ਹਾਂ, ਉਹ ਇਹ ਸਾਡਾ ਦੇਸੀ ਵੈਦ ਆ ਭਾਬੀ।
ਹਾਂ।
ਹਾਂ, ਇਹ ਵਿਚਾਰੀ ਕੰਮ ਕੁੰਮ ਜਾਂ ਨਿਬੇੜ ਕੇ ਆ ਗਈ। ਸੰਦੀਪ ਵੀ ਕਹਿੰਦੀ ਹੂੰ, ਨਾਲੇ ਢਿੱਡ ਹੀ ਮਿਲਾਉਂਦੀ ਹੁੰਦੀ ਆ। ਹਾਂ, ਪਹਿਲਾਂ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀ ਵੈਸੇ ਮੇਰਾ ਨਾ ਵਿੱਕੀ ਸਿਰ ਦੁਖਦਾ ਜ਼ਰੂਰ ਆ, ਵੀ ਟੈਨਸ਼ਨ ਵੀ ਹੈਗੀ ਆ, ਟੈਨਸ਼ਨ ਵੀ ਹੈਗੀ ਆ, ਟੈਨਸ਼ਨ ਹੈਗੀ ਆ, ਸੂਟਾਂ ਦੀ ਨਹੀਂ ਹੈਗੀ।
ਪਰ ਟੈਨਸ਼ਨ ਕੋਈ ਨਹੀਂ ਹੈਗੀ। ਅੱਛਾ
ਵੀ ਕੁਝ ਦਿਨਾਂ ਤੋਂ ਮੈਨੂੰ ਐਂ ਲੱਗੀ ਜਾਂਦਾ ਵੀ ਵਿੱਕੀ ਸਾਡਾ ਬਦਲ ਗਿਆ, ਵਿੱਕੀ ਸਾਡਾ ਬਦਲ ਗਿਆ।
ਅੱਛਾ,
ਵੀ ਮੈਨੂੰ ਮੇਰੇ ਦਿਲ ਨੂੰ ਫੀਲ ਹੋਈ ਜਾਂਦਾ।
ਹਾਂ
ਠੀਕ ਆ, ਤੇ ਬਾਕੀ ਸੂਟ ਤਾਂ ਇਹ ਮੈਨੂੰ ਲੈ ਆਉਂਦਾ, ਇਹੋ ਜਿਹੀ ਗੱਲ ਨਹੀਂ, ਪਰ ਵਧੀਆ ਨਹੀਂ ਲਿਆਉਂਦਾ।
ਦੱਸੋ, ਮੈਂ ਲੈ ਕੇ ਆਉਣਾ ਸੂਟ ਆ ਇਹਨਾਂ ਨੂੰ। ਮੇਰਾ ਤਾਂ ਸਾਲਾ ਪਹਿਲੇ ਬੀਪੀ ਵੱਧ ਜਾਂਦਾ ਸੂਟਾਂ ਦੇ ਨਾਲ ਨੂੰ। ਇੱਧਰ ਵੀ ਮਿਲੋ, ਫੇਰ ਕਹਿੰਦੀ ਹੂੰ, ਮੈਨੂੰ ਮਿਲਾਏ ਨਹੀਂ ਵੀ ਹੂੰ, ਐ ਕਰੀ ਜਾਂਦੀ ਬੈਠੀ। ਬੁਲਾ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਨਹੀਂ ਫੜਾ ਮਾਰਦੇ?
ਮਾਰਦਾ
ਮੈਂ ਹਾਂ, ਕਿਹੜੀ ਫੜ
ਠੀਕ ਹੋ ਗਿਆ ਜੇ।
ਮਾਰਦਾ
ਮੈਂ ਠੀਕ ਹੈ ਹੀ ਨਹੀਂ। ਮੈਂ ਕਿਹਾ
ਬਸ ਫੇ ਫੜਾ ਕੱਤੇ ਮਰੀ ਜਾਂਦੇ ਹੋ, ਹੂੰ ਕਾਹਤੇ ਕਰੀ ਜਾਂਦੇ ਆ?
ਤੂੰ ਕਰਦੀ ਐ।
ਮੈਂ ਤੈਨੂੰ ਕਦ ਕਿਹਾ ਹੂੰ?
ਇਹ ਸਰਵਿਸ ਮਾਰਦਾ।
ਮੈਂ ਤੈਨੂੰ
ਚੱਲ ਕੋਈ ਗੱਲ ਨਹੀਂ, ਗਰਮੀ ਬਹੁਤ ਆ ਜੀ।
ਮੈਂ ਤਾਂ ਪਹਿਲੇ ਹੀ ਕਿਹਾ ਜੀ ਗਰਮੀ ਬਹੁਤ ਆ, ਹੁਣ
ਬਈ
ਛੂ ਆਉਂਦਾ।
ਗਰਮੀ ਦਾ ਕਿਆ ਹੱਲ ਕਰੀਏ ਕਿਆ ਨਹੀਂ।
ਗਰਮੀ ਮੀਂਹ ਪਵਾ, ਅਰਦਾਸ ਕਰ।
ਮੀਂਹ ਤਾਂ ਬੱਦਲ ਉੱਪਰ ਘੁੰਮੀ ਜਾਂਦਾ ਜੀ, ਹੈਂ, ਮੀਂਹ ਦਾ ਨਾਂ ਉੱਥੇ ਹੈ ਹੀ ਨਹੀਂ, ਪਤਾ ਨਹੀਂ ਕਿੱਧਰ ਕਿੱਧਰ ਪਈ ਜਾਂਦਾ ਕਿੱਧਰ ਨਹੀਂ।
ਗੁੰਮਸ ਜੀ ਬਣੀ ਪਈ।
ਪਹਾੜਾਂ 'ਚ ਮੀਂਹ ਪਈ ਜਾਂਦਾ, ਦਰਿਆ ਦੇ ਲੈਵਲ ਉੱਪਰ ਚੜ੍ਹੇ ਵੇ, ਭਾਖੜਾ ਡੈਮ ਦੇ ਲੈਵਲ ਉੱਪਰ ਚੜ੍ਹੇ ਵੇ ਆ। ਹੈਂ, ਜਿੱਥੇ ਸਾਨੂੰ ਇੱਧਰ ਮੀਂਹਾਂ ਦੀ ਲੋੜ ਆ। ਮੀਂਹ ਪਿਆ ਵੀ ਹੈਗਾ, ਇਹੋ ਜਿਹੀ ਗੱਲ ਤਾਂ ਨਹੀਂ ਹੈਗੀ, ਪਰ ਪੈ ਕੇ ਕੁਛ ਹੋਰ ਹੀ ਬਣ ਗਿਆ ਉਹਦੇ ਬਾਅਦ।
ਹਾਂ
ਚੱਕੀ ਚੱਕ ਲੱਪ
ਹਾਂ, ਘੁਟਨ ਜੀ ਮਹਿਸੂਸ ਹੋ ਗਈ।
ਘੁੱਟਣ ਜੀ ਮਹਿਸੂਸ ਹੋ ਗਈ, ਘੁੱਟਣ ਵੀ ਇਹੋ ਜਿਹੀ ਹੋ ਗਈ ਵੀ ਬਸ ਧੁੱਪਾਂ ਨੇ ਕੱਲ੍ਹ ਵਾਲੀ ਨੇ ਤਾਂ ਹੱਥ ਖੜੇ ਕਰਾਤੇ, ਅੱਜ ਬੱਦਲਬਾਈ ਜੀ ਫੇਰ ਘੁੰਮਦੀ ਫਿਰਦੀ ਹੈ।
ਕੱਲ। ਹਾਂ,
ਹੈਂ, ਮੀਂਹ ਪਿਆ ਨਹੀਂ, ਹਵਾ ਜਮੀ ਰੁਕੀ ਵੀ ਹੈ, ਜਮੀ ਮਤਲਬ ਐਂ ਵੀ ਕੋਈ ਪੱਤਾ ਵੀ ਨਹੀਂ ਹਿੱਲਦਾ।
ਕੱਲ ਜਿਹੜੀ 2 ਘੰਟੇ ਦੀਦੀ ਧੁੱਪਾਂ ਨਿਕਲੀ ਆ, ਚੰਗਿਆੜੇ ਤੇ ਉਹਦੇ ਵਿੱਚ ਪੂਰੇ।
ਕੋਈ ਉੱਪਰ ਇਹੋ ਜਿਹਾ ਬੰਦਾ ਬੈਠਾ ਨਾ ਜਿਹਨੇ।
ਵੈਦ ਸਾਹਿਬ ਨੇ ਸਤਿ ਸ੍ਰੀ ਅਕਾਲ ਬੁਲਾਈ ਹੈ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਕਿਹਾ ਹਾਲੇ ਲੱਗੇ ਹੋਏ ਆ, ਮੈਂ ਹੌਲੀ ਹੌਲੀ ਬਾਅਦ ਚ ਬੁਲਾਉਂਦੀ ਹਾਂ। ਹੁਣ ਮੈਂ
ਨਹੀਂ ਭਾਬੀ, ਤੇਰੇ ਹੱਥ 'ਚ ਹੈ ਜਾਂ ਕਿਹੜਾ ਗੁਣ ਆ?
ਹਾਂ
ਨਹੀਂ ਨੀਂਦ ਲਿਆ ਤਾਂ ਦੇਖਿਓ ਰੀ ਨਾ ਸੌਂ ਜਾਓ ਕਿਤੇ ਚੱਕ ਕੇ ਬੈੱਡ ਪਰ ਪਾਉਣੀ ਪਵੇ।
ਨੀਂਦ ਲਿਆ ਦਿੰਦੀ ਆ ਅਗਲੀ।
ਮੈਂ ਕਿਹਾ ਗੁਰਮੰਤਰ ਇਹੋ ਜਿਹਾ ਮਾਰ ਦਿੰਦੀ ਆ ਭਾਈ ਜਿਹੜਾ ਮੇਰੇ ਬਣ ਜਾਵੇ ਕੋਈ ਅਗਲਾ।
ਆਏ ਹਾਏ ਹਾਏ ਹਾਏ।
ਹਾਏ ਹਾਏ, ਲੈ
ਹੈਂ, ਗੁਰਮੰਤਰ ਇਹੋ ਜਿਹਾ ਚੱਲਦਾ ਜਿਹੜਾ ਗੁਰ ਪ੍ਰਸਾਦ ਨਹੀਂ ਕਹਿੰਦਾ।
ਨਹੀਂ ਨਹੀਂ, ਪਤਾ ਕਿਆ, ਇੱਕ ਗੱਲ ਹੈਗੀ, ਜਦ ਇੱਕ ਗੱਲ ਹੈਗੀ ਵੀ ਜੇ ਜਦ ਤੂੰ ਆ ਜਾਂਦੀ ਨਾ ਸਾਡੇ ਪਰਿਵਾਰ ਦੇ ਵਿੱਚ
ਹਾਂ ਦੀਦੀ ਉਰੇ ਨੂੰ ਕਰੇ।
ਹਾਂ
ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਸੋਹਣਾ ਟਾਈਮ ਪਾਸ ਹੋ ਜਾਂਦਾ,
ਹਾਂ ਹਾਂ
ਹੂੰ।
ਹਾਸੀ ਮਜ਼ਾਕ ਹੋ ਜਾਂਦਾ ਇੱਕ ਦੂਏ ਨੂੰ।
ਹਾਂ ਹਾਂ ਹਾਂ।
ਹੈਂ, ਮੇਰੀਆਂ ਸ਼ਿਕਾਇਤਾਂ ਤੈਨੂੰ ਦੱਸ ਲੈਂਦੀਆਂ ਦੋ ਜਣੀਆਂ ਰਲ ਕੇ, ਇਹਨਾਂ ਦਾ ਢਿੱਡ ਹੌਲਾ ਹੋ ਜਾਂਦਾ ਕਿ ਬਾਈ ਨੂੰ ਤਾਂ ਦੱਸ ਰਹੀ, ਬਾਈ ਤਾਂ ਸੁਣਦੇ ਨਹੀਂ ਕੁਛ ਵੀ ਇਹਨਾਂ ਦੀ ਗੱਲਬਾਤ।
ਇਹਨਾਂ ਦਾ ਢਿੱਡ ਹੌਲਾ ਹੋ ਜਾਂਦਾ। ਹਾਂ
ਹੈਂ, ਜੇ ਮੇਰੇ ਪ੍ਰਤੀ ਕੋਈ ਗੱਲ ਕਰਦੇ ਆ ਬਾਈ ਦਾ ਇਹਨਾਂ ਨੂੰ ਉਲਟਾ ਇਹਨਾਂ ਦੇ ਕਸੂਰ ਕੱਢ ਦਿੰਦਾ।
ਕਸੂਰ ਹਾਂ
ਹੈਂ, ਵੀ ਤੁਸੀਂ ਉਹ ਨਹੀਂ ਟਿਕਦੀਆਂ ਹੈਗੀਆਂ, ਤੁਸੀਂ ਉਹਨੂੰ ਤੰਗ ਕਰਦੀਆਂ, ਫਲਾਣਾ ਕਰਦੀਆਂ, ਇਹਦਾ ਬੀਪੀ ਤਾਂ ਹੀ ਵਧਣ ਲੱਗਿਆ ਜੇ ਤੁਸੀਂ ਲਹੂ ਪੀਂਦੀਆਂ।
ਤਾਂ ਕਰਦੇ ਹਾਂ ਹਾਂ। ਹੂੰ।
ਹੈਂ, ਪਰ ਬਾਈ ਨੇ ਨਾ ਵੀਡੀਓ ਦੇ ਵਿੱਚ ਕਿਹਾ ਵੀ ਧੰਨ ਆ, ਕਹਿੰਦਾ ਵਿੱਕੀ ਤੂੰ ਜਿਹੜਾ ਇਹਨਾਂ ਕੋਲ ਦਿਨ ਕੱਟਦਾ।
ਕੱਟਦਾ ਅੱਛਾ।
ਹਾਂ,
ਹਾਂ, ਫਿਰ ਤੂੰ ਇੱਥੇ ਕਾਹਨੂੰ ਬੈਠ ਰਹਿਣਾ ਸਾਰੀ ਦਿਹਾੜੀ?
ਮੈਂ ਜਾਵਾਂ ਕਿੱਥੇ, ਕਿਹੜੇ
ਤੂੰ ਵੀ ਆਪਣਾ ਕੋਈ ਕੰਮ ਕਰ ਦੇਖ ਲੈ।
ਕੰਮ ਕਾਰ ਖੇਤਾਂ ਦੀ ਕਰਨਾ ਮੈਂ, ਹੋਰ ਕਿੱਥੇ ਨੂੰ ਜਾਣਾ ਹੁਣ?
ਜਾਣ ਅਸੀਂ ਵੀ ਨਹੀਂ ਦਿੰਦੇ। ਨਹੀਂ ਦੀਦੀ,
ਹਾਂ
ਉਹ ਮੈਂ ਸਵੇਰੇ
ਚਲੇ ਜਾਵੇ ਚਲੇ ਜਾਵੇ, ਐਸੇ ਫੋਨ ਕਰ ਕਰ ਲਊ ਪੀ ਲੈਣ।
ਬਾਈ ਉਹ ਕਹਿੰਦਾ, ਮੈਂ ਕਹਿੰਦਾ ਜੇ ਘਰ ਤੇ ਚੱਲ ਗਿਆ ਤਾਂ ਫੋਨ ਦੀ ਬੈਟਰੀ ਡੈੱਡ, ਜੇ ਘਰ ਆ ਤਾਂ ਸਾਲੇ ਘਰ ਦੇ ਕਲੇਸ਼ ਸ਼ੁਰੂ ਹੋ ਜਾਂਦੇ ਆ, ਆਹ ਚਾਹੀਦਾ ਉਹ ਚਾਹੀਦਾ।
ਖੁੰਦਰਾ ਕੌਣ ਛੇੜਦਾ?
ਕਿਹਨੇ ਛੇੜਤੀ ਖੁੰਦਰ? ਕਿਹੜੀ ਖੁੰਦਰ ਛੇੜਤੀ?
ਖੁੰਦਰਾ ਛੇੜਨ ਨਾਲ ਲੜਾਈ ਵੱਧਦੀ।
ਲੜਾਈ ਦੀ ਤਾਂ ਮੈਂ ਕੋਈ ਗੱਲ ਨਹੀਂ ਕਰੀ।
ਵਿੱਕੀ, ਪਤਾ ਕਿਆ ਗੱਲ ਆ? ਉਹ ਨਹੀਂ, ਕੋਈ ਨਾ, ਪਤਾ ਕਿਆ ਗੱਲ ਆ, ਸਾਡੀ ਤੇਰੇ ਨਾਲ ਕੁਛ ਗੱਲਬਾਤ ਆ। ਤੇਰੇ ਨਾਲ ਲੜਾਈ ਕਰਨ ਦਾ ਮਜ਼ਾ ਹੀ ਕੁਛ ਹੋਰ ਆ।
ਹਾਏ,
ਲਾ ਲਾ।
ਉਧਰ ਦਾ ਹੁਣ ਤੈਨੂੰ ਪਤਾ ਡਰ ਲੱਗਦਾ।
ਇੱਧਰ ਆ ਟਿੱਡੀ ਜੀ ਸਾਡੀ ਅੱਜ ਠੀਕ ਹੈ ਜੀ ਕੁਛ, ਪਰ ਆ ਜਿਹੜਾ ਆਪਣਾ ਦੇਖਿਆ ਨਹੀਂ ਰੇਹੜੀ ਬਣਾਈ ਵੀ ਹੁੰਦੀ ਹੈ ਜੀ ਇਹਨੇ ਆਪਣੀ, ਉਹ ਆਪਣਾ ਸਟੈਂਡ
ਉੱਪਰੀ
ਕੱਪੜੇ ਸਿਉਣੇ ਵਾਲੀ,
ਸਕੂਟਰੀ
ਕੱਪੜੇ ਸਟੈਂਡ
ਹਾਂ।
ਬਣਾਈ ਵੀ ਹੁੰਦੀ, ਕੱਪੜੇ ਟੰਗਣ ਵਾਲਾ ਸਟੈਂਡ, ਉਹ ਜ਼ਿਆਦਾ ਹੀ ਰੁੜ ਗਿਆ, ਮੂੰਹ ਭਰ ਗਿਰ ਗਈ,
ਉਹ ਗਿਰ ਗਿਆ ਹੁਣ,
ਗਿਰ ਗਈ ਉਹ।
ਸਿਰ ਮਰਾ ਲਿਆ ਥੱਲੇ।
ਉਹ ਅਸਲ 'ਚ ਨਾ ਕੰਬਲ ਆ ਗਿਆ ਮੂਹਰੇ।
ਕੰਬਲ ਆ ਗਿਆ।
ਕੰਬਲ
ਪਹਿਲਾਂ ਤੈਨੂੰ ਪਤਾ, ਉਹ ਪਹਿਲਾਂ ਮੇਰੇ ਇੱਥੇ ਨੱਕ ਪਰ ਵੱਜ ਚੱਕਿਆ, ਮੈਂ ਬੋਲੀ ਨਹੀਂ ਹੈਗੀ ਇਹਦੇ ਨਾਲੇ।
ਕਿਆ ਕੰਬਲ ਵੱਜ ਗਿਆ ਨੱਕ ਪਰ?
ਇਹਨੂੰ ਮਤਲਬ ਇਹ ਰੜਾਉਂਦੀ ਸੀ, ਮੈਂ ਜਾਣ ਕੇ ਇਹਦੇ ਨਾਲ ਰੜਾਉਣ ਲੱਗ ਗਈ।
ਹਾਂ ਹਾਂ,
ਉਹ ਆਏ ਇੱਕੋ ਲਗਤ ਖਿੱਚ ਗਿਆ, ਮੇਰੇ ਨੱਕ ਪਰ ਵੱਜਿਆ। ਚੱਲ ਮੈਂ ਚੁੱਪ ਕਰਕੇ ਖੜ ਗਈ, ਤੂੰ ਹੀ ਪਰ ਇਹਦੇ ਵੱਜਿਆ ਵਿਚਾਰੇ ਤੇ ਗਿਰ ਗਈ।
ਅੱਛਾ ਅੱਛਾ ਅੱਛਾ।
ਚੱਲ ਕੋਈ ਨੀ, ਸੱਟਾਂ ਫੇਟਾਂ ਬੱਚਿਆਂ ਦੇ ਵੱਜਦੀਆਂ ਰਹਿੰਦੀਆਂ। ਵੀ ਟੈਨਸ਼ਨ ਹੈਗੀ ਆ ਮੈਨੂੰ ਆਏ ਦੀਦੀ।
ਹਾਂ।
ਉਹ ਕਿੱਥੇ ਮੇਰੇ
ਆ ਪਏ ਸੂਟ।
ਔਰ ਨੂੰ ਕਰ ਲਾ, ਅੱਧਾ ਮੇਰਾ ਸਿਰ ਨੂੰ ਦੁਖਣ ਲਾਇਆ ਹੋਇਆ।
ਹਾਂ।
ਹੁਣ ਭਾਬੀ ਤੇ ਭਾਬੀ ਨੇ ਤਾਂ ਸੂਟਾਂ ਨੂੰ ਲੱਗ ਗਿਆ ਥੱਲੇ ਥੱਲੇ ਪਥੱਲੇ ਜੇ ਕਰਨ।
ਹਾਂ। ਹਾਂ, ਫਿਰ ਹੋਰ ਕਿਆ ਕਹਿੰਦੀ ਸੂਟ ਦਾ ਇਹ ਕਹਿੰਦੀ ਮੈਂ।
ਹੁਣੇ ਦੇਖ ਕੇ ਹਟ ਗਿਆ ਤੀ ਤੋਤੇ ਮੂਹਰੇ ਐਨੇ ਨੇ ਤੁਸੀਂ ਆ ਕੇ
ਹਾਂ। ਹਾਂ। ਹੂੰ।
ਇੱਕ ਲਿਫਾਫੇ ਚ
ਇਹ ਮੇਰੇ ਸਿਰ ਤਾਂ ਹੀ ਦੁਖਣ ਲੱਗਿਆ ਮੇਰੇ।
ਹੂੰ।
ਇੱਕ ਉਹ ਫਲਾਫੇ 'ਚ ਪਿਆ ਇੱਕ 'ਚ।
ਆਹ ਲਫਾਫੇ 'ਚ ਪਿਆ।
ਅੱਛਾ।
ਇਹਦੇ ਪਿੱਛੇ ਲੜਾਈ ਹੋਈ ਵੀ।
ਇਹਦੇ ਹੋਈ ਵੀ ਦੇਖਾਂ ਕਾਹਦੇ ਪਿੱਛੇ ਹੋਈ ਡੰਗ ਚੱਲਦੀ ਹੈ।
ਇਹਦੇ ਪਿੱਛੇ ਜੰਗ ਚੱਲਦੀ ਹੈ।
ਅੱਛਾ।
ਹੁਣ ਭਾਬੀ ਇਹ ਜਿਹੜੇ ਪੁੱਛਦੀ ਵੀ ਤੁਸੀਂ ਸੂਟ ਕਰਨੇ ਕਿਆ ਨੇ ਜਿਹੜੇ ਕੱਢੇ ਆ।
ਮੈਂ ਪੁੱਛੂਗੀ ਹੁਣ ਕੰਮ
ਪਹਿਲਾਂ ਦੇਖ ਤਾਂ
ਨਾ
ਦੇਖ ਤਾਂ ਲਵੇਂ।
ਲਵੇ।
ਅੱਛਾ, ਪਹਿਲਾਂ
ਉਹ ਵੀ ਇੱਕ
ਇਹ ਕਹਿੰਦੀ
ਬੀਬੀਆਂ
ਔਰਤ ਆ।
ਭਾਈ
ਸੂਟਾਂ 'ਚ ਜ਼ਿਆਦਾ ਉਲਝ ਜਾਂਦੀ ਥੋੜੀ ਜਿਹੀ।
ਹਾਂ, ਮੈਂ ਵੀ ਤਾਂ ਉਹੀ ਕਿਹਾ ਬੀਬੀ ਉਹ ਵੀ ਇੱਕ ਔਰਤ ਆ।
ਹਾਂ।
ਨਹੀਂ, ਉਹ ਵੀ ਕਹਿੰਦੀ ਮੈਨੂੰ ਪਸੰਦ ਆ ਜਾਵੇ ਕੋਈ।
ਹਾਂ,
ਹਾਂ,
ਮੈਂ ਕਹਿੰਦੀ ਵੀ ਦੇਖ ਤਾਂ ਲਈਏ ਪਹਿਲਾਂ। ਇਹ ਕਿਆ ਕਰਨੇ ਤੁਸੀਂ ਇਹਨਾਂ ਸੂਟ?
ਦਾਨ ਕਰਨੇ ਆ।
ਉਹ ਸੇਲ ਲਾਉ, ਸੇਲ ਕਰ, ਸੇਲ ਲਾਉਣੀ ਹੈ।
ਹੈ?
ਸੇਲ ਲਾਉਣੀ ਮੰਜੇ ਤੇ ਬਾਹਰ।
ਮੇਰੇ ਹੱਥ 'ਚ ਖਾਜ ਹੋ ਜਾਂਦੀ, ਮੈਨੂੰ ਲੱਗਦਾ ਤਾਂ ਹੀ ਖਰੀਦ ਕੇ ਜਾਣਾ ਕੋਈ।
ਸੱਚਾ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਵਾਹਿਗੁਰੂ।
ਹੈ ਹਾਂ।
ਦੋ ਟਾਈਮ ਮਿਲਦੇ ਜੀ ਗੁਰੂ ਘਰ 'ਚ ਕੜਿਆਲ ਖੜਕ ਗਈ।
ਮੱਥਾ ਟੇਕ।
ਵਾਹ।
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਨਾ ਕਿਆ ਕਰਨੇ ਇਹ ਸੂਟ ਤੁਸੀਂ ਇਹਨਾਂ ਇਕੱਠੇ ਕਰਦੇ ਹੋ, ਉਹ ਕਰਦੀਆਂ ਤੋੜਨੇ ਆ।
ਅੱਜ ਤਾਂ ਭਾਬੀ ਇਹ ਕਸਮੀ ਗੱਲ ਆ, ਰੱਬ ਨੂੰ ਜਾਨ ਦੇਣੀ ਆ।
ਹੂੰ।
ਜੇ ਅਲਮਾਰੀਆਂ ਮੈਂ ਪੱਟਾਂ,
ਹੂੰ।
ਪੱਟਾਂ
ਜੇ ਮੈਂ ਬੈੱਡ ਪੱਟਾਂ,
ਹਾਂ।
ਲਵਾਰੀ ਪੱਟਾਂ।
ਟੇਚੀਆਂ ਭਰੀਆਂ ਪਈਆਂ, ਕਹਿੰਦੇ ਰੱਖਣ ਨੂੰ ਥਾਂ ਨੂੰ ਪਾਉਣ ਨੂੰ ਹੈ ਨਹੀਂ। ਜੇ
ਕੌਣ ਹੈ?
ਹਾਏ,
ਹੁਣ ਸੁੱਖੋ ਭੈਣ ਜੀ ਨੂੰ ਕਿਤੇ ਹੁਣ ਪ੍ਰੋਗਰਾਮ ਬਣਦਾ ਨਾ ਤਾਂ ਹਜੂਰ ਸਾਹਿਬ ਦਾ, ਐਵੇਂ ਮੈਂ ਤੈਨੂੰ ਤੈਂ ਤਾਂ ਪੁੱਛਿਆ ਨਹੀਂ, ਮੈਂ ਹੀ ਦੱਸ ਦਿੰਦਾ।
ਅੱਛਾ। ਹਾਂ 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 ਹਾਂ।
ਹਾਂ ਵੀ ਹਜੂਰ ਸਾਹਿਬ ਦਾ ਇਹਨਾਂ ਦਾ ਪ੍ਰੋਗਰਾਮ ਬਣਦਾ ਹੈ।
ਪੁੱਛਦੇ ਤਾਂ ਹੈਗੇ ਆ।
ਆ ਦੇਖ ਕਿੰਨੀ ਮੇਥੀ ਲੱਗੀ ਹੋਈ।
ਕਿੱਥੇ ਕਿਆ ਕਹਿੰਦੀ ਕਿਆ ਹੋਇਆ ਵਾ ਟੋਕ?
ਟੋਕ ਟੋਕ, ਹਾਂ।
ਹਾਏ, ਸੁੱਖੋ ਭੈਣ ਜੀ ਦੀ ਚੁੰਨੀ ਨੂੰ ਢੋਕ ਲੱਗ ਗਈ, ਖੋ ਗਈ ਕਿਤੇ।
ਅੱਗੇ ਹੈਗੀ ਟੋਕ। ਆ ਦੇ,
ਧੋਖੋ ਭੈਣ ਜੀ ਤੈਨੂੰ ਤੈਨੂੰ ਫੜਨਾ ਕਰ ਦੇਣ ਦੇ।
ਆ ਦੇਖ, ਆ ਦੇਖ, ਉਹ ਚੱਲ ਇੰਨੀ ਬਰੀਕ ਨੂੰ ਕਿਹੜਾ ਦੇਖਦਾ।
ਆ ਦੇਖ। ਨਹੀਂ ਪਤਾ ਕਿਆ ਗੱਲ, ਬਰੀਕ ਨੂੰ ਨਹੀਂ।
ਹਾਂ,
ਆ ਦੇਖ।
ਇਹ ਤਾਂ ਰੀਤ ਨੇ ਦੰਦੀ ਵੱਢੀ ਵੀ ਆ।
ਇਹ।
ਹਾਂ
ਇਹ ਦੰਦੀ ਵੱਢੀ ਗਈ, ਸਹੀ ਗੱਲ ਆ।
ਅੱਛਾ।
ਹਾਂ,
ਧਾਗਾ ਤਾਂ ਨਿਕਲਿਆ ਇਹ।
ਅੱਛਾ, ਪਹਿਲੇ ਕਾਫੀ ਹੈ।
ਆ ਨਹੀਂ ਨਿਕਲ। ਨਾ ਨਾ, ਇਹ ਸੰਦੀਪ ਨੇ ਨਜ਼ਰ ਬੱਟੂ ਕਰਕੇ ਰਾਤੇ ਪੜਤੀ ਦੀ ਜੋ ਲੈ ਕੇ ਆਏ ਤੇ ਨਾ, ਜਦ ਅਸੀਂ ਲੈ ਕੇ ਆਏ ਤਾਂ ਉੱਥੇ ਕਹਿੰਦੀ
ਰਾਤ ਵੜਤੀ ਦੀ।
ਹਾਂ ਵੀ
ਆਏ ਕਰਤਾ ਨੇ ਜਦ ਦਿੱਤੀ
ਦੀਦੀ ਦਾ ਸੂਟ ਆ।
ਵੀ ਉਹ ਨਾ, ਵੀ ਉਹ ਨਾ ਹੋਵੇ।
ਦੀਦੀ ਦਾ ਸੂਟ ਆ ਕਹਿੰਦੀ।
ਨਜ਼ਰ ਨਾ ਲੱਗੇ।
ਇਹਨਾਂ ਨੇ ਜਾਣਾ ਹਜੂਰ ਸਾਹਿਬ ਨੂੰ।
ਅੱਛਾ।
ਹੁਣ ਇਹਨਾਂ ਦੇ ਵਜਨ ਗਏ ਵੱਧ, ਵਜਨ ਵਧਣ ਕਰਕੇ ਜਿਹੜੇ ਪਹਿਲੇ ਸੂਟ ਆ ਉਹ ਫਸਦੇ ਔਖੇ ਆ ਪਾਉਣ।
ਹਾਂ। ਉਹ ਫਸਦੇ ਔਖੇ ਆ, ਹਾਂ।
ਹਾਂ ਹਾਂ, ਉਹ ਚੱਲ ਮੈਂ ਪਾ ਲੂੰਗਾ, ਮੈਂ ਹੁਣ
ਚਲੋ ਵਿੱਕੀ ਨੇ ਪਾਉਣੇ ਫਿਰ।
ਹਾਂ ਹਾਂ ਹਾਂ।
ਸਲਿਮ ਹੋਣ ਲੱਗ ਗਿਆ ਭਾਈ ਮੈਂ ਚੱਲ ਹੈ
ਆਏ ਹਾਏ ਆਏ
ਤੀਵੀਆਂ
ਵੀ
ਹਾਏ ਆਏ ਹਾਏ ਹਾਏ
ਸਿਰ ਪਾਉਂਗਾ।
ਪਾ ਨਹੀਂ ਆਏ ਆ, ਝੱਗਾ ਝੱਗਾ ਪਾ ਲੂਗਾ, ਪਜਾਮਾ ਨਾ ਪਾਉਂਗੇ।
ਪਾ ਦੂੰਗਾ, ਮੈਨੂੰ ਕਿਆ ਨਾ। ਇੱਕ ਪੁਰਾਣੇ ਟਾਈਮ ਮੈਂ ਕਹਿੰਦਾ ਕਰਨ ਮਹਾਲ ਵੀਡੀਓ ਤੇ ਵੀਡੀਓ ਪਾਈ ਵੀ ਹੋ, ਜਿਹਦੇ ਚ ਮੈਂ ਸਲਵਾਰ ਕਮੀਜ਼ ਪਾਈ ਵੀ ਹੈ।
ਹਾਂ ਹਾਂ।
ਨਹੀਂ ਹੈ ਨਹੀਂ, ਪਤਾ ਨਹੀਂ, ਨਹੀਂ ਕੋਈ ਪ੍ਰੋਗਰਾਮ ਹੈਗਾ ਤਾਂ ਆਪਣੇ ਪੁਰਾਣੇ ਘਰ ਚ ਪਾਈ ਤੀ ਮੈਂ ਯਾਰ,
ਆ
ਉਹ ਨਹੀਂ, ਮੇਰੇ ਵੈਸੇ ਦਿਮਾਗ 'ਚ ਨਹੀਂ ਹੈਗਾ ਜਿੱਥੇ ਤੱਕ ਹੈ।
ਪਿਰਤਪਾਲ ਨੇ
ਹੂੰ।
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਚੌੜ ਚੌੜ ਚ ਪਾਈ ਵੀ ਤੀ ਉਹ, ਤਾਂ ਮੈਂ ਪਾ ਲੂੰਗਾ ਕਿਆ ਯਾਰ।
ਹਾਂ ਹਾਂ ਹਾਂ
ਹਾਂ।
ਭਾਬੀ ਮੇਰੀ ਮੈਨੂੰ ਕਹਿ ਦੇਵੇ ਕਿਆ ਗੱਲਾਂ ਚੋਂ ਪਾ ਲਈ।
ਹਾਂ।
ਹਾਏ
ਹੋਰ ਗੱਲ ਮੱਚਣੀ ਨਹੀਂ ਕੋਈ।
ਓਏ ਹੋਏ, ਇਹ ਦੀਦੀ ਭਾਰੀ ਹੈ,
ਫਾਈਟਰ
ਆ ਗਿਰ ਗਿਆ ਤੇਰਾ,
ਇਹ ਮੈਂ ਭਾਰੀ।
ਪਾਣੀ ਪਿਲਾ ਦੇ, ਪਾਣੀ ਪਿਲਾ ਦੇ, ਪਾਣੀ ਪਿਲਾ ਦੇ।
ਆ ਗਿਰ ਗਿਆ।
ਕਿਆ ਗੱਲਾਂ ਤੇ ਗੱਲਾਂ, ਸਲਵਾਰ ਕਮੀਜ਼ ਤਾਂ ਮੈਂ ਹੁਣ ਪਾ ਲਵਾਂ ਕਰ ਰਹੀ।
ਲੈ ਉਹ ਵੀ ਨਾ ਪਤਾ ਕਿਆ ਕਰ,
ਓ
ਪੀ ਜਾਵਾਂ।
ਲੈ ਪੈਂਟਾਂ ਨਾਲ ਪਾ ਲੈਣੀ ਆ ਵੀ ਭਾਈ ਸਾਡੇ ਰਾਇਲ
ਕੁੜਤਾ, ਹਾਂ ਪੈਂਟ ਨਾਲ ਮੈਂ ਕੁੜਤਾ
ਉਹ ਲੱਗ ਗਏ ਜਿਹੜੇ ਹੀਰੋ ਆ ਬੜੇ ਬੜੇ, ਤੇ ਜਿਵੇਂ ਅਮੀਰ ਖਾਨ ਹੋਰਾਂ ਨੇ ਦੇਖਿਆ ਮੈਂ ਹੁਣ ਕੋਈ ਉਹਨਾਂ ਨੇ ਟ੍ਰੈਂਡ ਜੀ ਚਲਾ ਲਿਆ, ਜਿਹੜੀਆਂ ਤੁਸੀਂ ਉਹ ਪਲਾਜ਼ੋ 'ਚ ਪਾਈ ਫਿਰਦੇ ਹੋ, ਉਹੀ ਪਾਈ ਫਿਰੀ ਜਾਂਦੇ ਹੋ।
ਹਾਂ ਪਾਈ ਫਿਰੀ ਜਾਂਦੇ। ਹਾਂ ਹਾਲੇ ਹਾਲੇ ਕੋਈ ਪਤਾ ਲੱਗਦਾ ਉਹਨਾਂ ਦਾ ਫੇਰ ਇਹ ਗੱਲ ਆ,
ਅੱਛਾ ਮੈਂ ਪਾ ਲੂੰਗਾ ਹੁਣ ਫਿਰ ਕਿਆ ਹੋ ਜੂ।
ਫੇਰ ਕੀ ਹੋ ਜੂਗਾ?
ਨਹੀਂ, ਪਾਕਿਸਤਾਨੀ ਕੁੜਤਾ ਸਵਾ ਦਿੰਦੇ ਮੈਂ ਕਿਹਨੂੰ।
ਹਾਂ ਇਹ ਉਹ ਪਤਾ
ਹਾਂ ਉਹ ਬਹੁਤ ਵਧੀਆ ਹੁੰਦੇ ਉਹ ਵੀ,
ਹਾਂ
ਪਾਉਂਦੇ ਆ, ਉਹ
ਇਹੋ ਜਿਹੀ ਗੱਲ ਨਹੀਂ ਹੈਗੀ,
ਉਹ
ਪਾਉਂਦੇ
ਪਾਉਂਦੇ ਆ।
ਕਾਲਰ ਵਾਲੇ ਹੁੰਦੇ ਆ।
ਆ ਲੋਕ। ਹਾਂ ਹੋਰ ਕੀ ਆ, ਪਾਉਂਦੇ ਆ।
ਭਾਬੀ ਤੂੰ ਇਹਨੂੰ ਆਪਣੀ ਦਰਾਣੀ ਨੂੰ ਦੱਸ, ਆ ਦੇਖ ਲੈ ਕਿਆ ਇੱਧਰ ਆ ਦਿਖਾਈ, 50% ਸੇਲ ਚੱਲਦੀ ਹੈ, ਸੇਲ ਚੋਂ ਕੱਪੜੇ ਲਿਆਉਂਦੇ ਤੈਨੂੰ, ਸੇਲ ਚੋਂ ਮੰਗਾਉਂਦੀ ਹੈ ਤੇ ਸੂਟ
ਹਾਂ ਹਾਂ
ਇਹ ਤੂੰ ਮੱਦੇ ਤੂੰ, ਇਹ ਤੂੰ ਮੱਦੇ ਤੂੰ ਇਹ ਤਾਂ ਸੇਲ ਚੋਂ ਲੈ ਕੇ ਆਉਂਦਾ।
ਆਪ ਲਿਆਏ ਕਰ, ਆਪ ਲਿਆਏ ਕਰ ਜਾ ਕੇ, ਆ ਲੈ 50% ਸੇਲ।
3000 ਦੇ ਦੋ ਤੇ 1500 ਦਾ ਇਹ।
ਇਹ ਨਾ ਨਾ ਤੂੰ ਨਾ ਬੋਲ, ਇਹ ਸੰਦੀਪ ਕਰੇ
ਉਹ ਚੱਲ ਉਹ ਗੱਲ ਛੱਡ,
ਹਾਂ ਹਾਂ ਹਾਂ, ਰੌਲਾ ਪਾ ਲਓ।
ਨਹੀਂ, ਇਹਦੀ ਗੱਲ ਆ ਵੀ ਤੈਨੂੰ ਅਕਲ ਆਈ, ਤੂੰ ਲੈ ਕੇ ਆਇਆ।
1 ਰੁਪਿਆ ਕੱਢ ਕੇ ਰਾਜੀ ਨਹੀਂ ਕਿਸੇ ਚੋਂ।
ਮੈਂ ਇੱਕ ਨਹੀਂ ਦੇਖ, ਰੁਪਈਆ ਮਸਲੋ ਜੇਬ 'ਚ ਪੈਂਦਾ ਸਾਲਾ, ਜੇ ਉਹਨੂੰ ਕੱਢ ਕੇ ਉਹੀ ਖਰਚ ਜੇ ਫਾਇਦਾ ਕਿਆ ਉਹਦਾ।
ਹਾਏ
ਉੱਲੀ ਵੀ ਲੱਗ ਜਾਣੀ,
ਫਿਰ ਰੋਹੀ ਸਵਾਦ
ਕਿੱਥੇ ਤੇ ਘੁੰਮ ਕੇ ਆਉਂਦੇ, ਕਿੱਕਣਾ ਆਉਂਦੇ ਆਪਣੀ ਜੇਬ 'ਚ ਪਤਾ।
ਹਾਂ
ਆ ਪੰਪ ਕਦੇ
ਉੱਲੀ ਵੀ ਲੱਗ ਜਾਣੀ,
ਉੱਲੀ ਨਹੀਂ ਲੱਗਦੀ ਹੈਗੀ, ਉੱਲੀ ਲੱਗਣੇ ਜੋਗਾ ਤਾਂ ਹੁੰਦੇ ਹੀ ਨਹੀਂ ਸਾਲੇ।
ਫੇ ਭਿੱਜ ਜਾਣਾ ਗਰਮੀ ਨਾਲ।
ਨਹੀਂ, ਬਟੂਆ ਹੀ ਨਿਕਲ ਜਾਂਦਾ।
ਲੈ ਹੁਣ ਮੈਂ ਬਟੂਆ ਦਿਖਾਵਾਂ, ਲੈ ਲੈ ਆਹ ਦੇਖੀ ਭਾਬੀ ਉੱਲੀ ਗੱਲ
ਇਹ ਦੀਦੀ ਕਰੀ
ਉਹ ਜੇ ਕਹਾ, ਉਹ ਜੇ ਕਹਣੇ ਜੀਜਾ ਤੇਰੇ ਨੋਟਾਂ ਨੂੰ ਬੈਂਕ ਵਿੱਚ ਉੱਲੀ ਨਾ ਲੱਗ ਜਾਵੇ।
ਲੱਗੂਗਾ। ਲੈ 20 10 30 40 ਤੇ 50 70 70 ਤੇ 90
ਹਾਂ ਹੂੰ ਹਾਂ ਜਾਣੀ ਹੈਗਾ ਸ਼ੌਕ।
ਆ ਕਿਆ ਕਹਿੰਦੀ ਆ,
ਰੁਪਏ ਸਾਰੇ ਬਟੂਏ ਚ। ਲੈ
ਹਾਂ ਹੂੰ
ਆ ਕਿਆ ਕਹਿੰਦੀ ਆ?
ਕਿਆ ਕਹਿੰਦੀ
ਕਹਿੰਦੀ ਤੂੰ ਮੈਨੂੰ ਦੁੱਧ ਪਿਲਾ ਦੇ, ਸੁੱਕੋ ਕੰਮ ਕਰ ਲੂਗੀ।
ਮੇਰਾ ਪੁੱਤ ਬਹੁਤ ਕੰਮ ਤਾਂ ਡਾਈ ਲੈ ਲਈ, ਮੈਨੂੰ ਇਹ ਦੱਸ ਪਹਿਲਾਂ ਤੂੰ। ਹਾਂ ਅੱਜ ਠੀਕ ਆ ਤੂੰ?
ਫਿਰ ਇਹਨੂੰ ਹੁਣ ਦੇ ਦੇ ਸੋਨੇ ਤਾਂ ਹੀ ਸੀ ਹੋਣੇ ਇਹ।
ਹਾਂ ਕਿਹੜਾ ਸਿਉਣਾ ਹੈ ਤਾਂ ਇਹਨਾਂ ਨੂੰ ਇੱਥੇ ਤਾਂ ਸਾਲੀ ਗਰਾਰੀ ਫਸੀ ਵੀ ਹੈ
ਦੇਖਦੀ ਹਾਂ।
ਹਾਂ
ਵੀ ਸਿਉਂਏ ਕਿਹੜਾ ਕਿਹੜਾ ਰੰਗ। ਹੁਣ ਆ ਮੈਂ ਤਾਂ ਕਿਹਾ ਮੇਰੀ ਭਾਬੀ ਦਾ ਰੰਗ ਬਹੁਤ ਹੀ ਲੈਣਾ, ਮੇਰੀ ਭਾਬੀ ਦਾ ਰੰਗ ਐਨ ਚਿੱਟਾ ਚਿੱਟਾ ਲੱਗਣਾ ਇਹਦੇ
ਖੇਲਦਾ। ਹਾਂ
ਪੈਨਸਿਲ
ਪਰ। ਹੈਂ?
ਇਹ ਮੰਨਦੀ ਨਹੀਂ ਹੈ।
ਆ ਚੀਜ਼ ਦੇਖ ਲੈ ਪਿੱਛੇ ਕੌਣ ਦੇਖ।
ਮੰਨਦੀ ਨਹੀਂ ਹੈਗੀ। ਹੈਂ ਮੈਂ ਆਹ ਸਵਾਲ ਆ ਇਹਦੇ ਪਰ ਭਾਬੀ, ਆਏ ਹਾਏ ਕਾਹਨੂੰ ਕਹਿੰਦੀ ਤੂੰ, ਇੰਨੇ ਫੁੱਲ ਗੁਲਾਬੀ ਗੁਲਾਬੀ, ਬੱਲੇ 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 ਬੱਲੇ।
ਹਾਂ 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 ਜੱਚੂਗੀ ਬਹੁਤ।
ਇਹ ਨਹੀਂ ਸੋਹਣਾ।
ਇਹਦੇ ਤੇ ਕਹਿੰਦੀ ਮੈਂ ਬੂਟੀਆਂ ਦੇ ਖੋਜਣਾ, ਇੰਨੇ ਫੁੱਲ ਬੂਟੀ ਆ ਕਹਿੰਦੀ।
ਨਹੀਂ ਨਹੀਂ, ਉਹ ਪਤਾ ਕਿਆ, ਉਹ ਕਹਿੰਦੀ ਆ ਵੀ ਭਾਈ ਨਹੀਂ ਹੈ ਮੇਰਾ ਕੁੱਤਾ ਹੈ। ਮੈਂ ਕਹਿੰਦੀ ਆ ਦਿਓਰ ਨਹੀਂ ਹੈਗਾ, ਕੁੱਲੂ ਦਾ ਕੁੱਤਾ ਹੈ।
ਕਿਆ ਇਹ ਕਿਆ ਗੱਲ ਕਰਕੇ ਮੈਨੂੰ ਨਹੀਂ ਸਮਝ ਲੱਗੀ।
ਵੀ ਇਹ ਬੈਟਰ ਮਾਰਦਾ ਇਹ ਸ਼ਵਾਲਾ ਐ ਇਹਨੇ ਗਲਾਗਾ ਗੋਲਾ ਕਾਲੇ ਬੰਦੇ ਨੂੰ ਮਖੌਲ ਕਰਦਾ।
ਹਾਂ
ਆ ਭੈਣ ਨੇ ਦਿੱਤਾ ਲੁਧਿਆਣੇ ਵਾਲੇ ਨੇ।
ਆਹ ਦਿੱਤਾ ਸੂਟ ਲੈ, ਆਹ ਸੂਟ ਤਾਂ ਬਈ ਮੇਰਾ ਪਸੰਦ ਆ।
ਰਾਮ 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 ਰਾਮ, ਇਹ ਦੋਨੇ ਕੈਂਸਲ ਹੋ ਗਏ ਜੀ।
ਲੈ
ਆਹ ਦੇਖ, ਆਹ ਦੇਖ ਤਾਂ ਭਾਬੀ ਕਿਆ ਵਧੀਆ ਡਿਜ਼ਾਈਨ ਇਹਦਾ। ਲੈ ਇਹ ਤਾਂ ਫੁੱਲਾਂ ਵਾਲੀ
ਹਾਂ ਵਧੀਆ ਹੈ, ਵਧੀਆ।
ਸੋਹਣਾ ਲੱਗਣਾ ਇਹ ਤਾਂ,
ਸਲਵਾਰ,
ਇਹਦੇ ਨਾਲ
ਕਾਟਨ ਦਾ ਇਹ
ਚੌਰਸਾ ਰੰਗ ਦਾ,
ਐ ਕਹਾ ਚੁੰਨੀ ਲੈ ਲਵੇ, ਝੋਨਾ ਨਹੀਂ ਲੈਣੀ ਚੁੰਨੀ ਲੈ ਲਵੇ ਬਸ
ਹੈਗੀ ਆ ਚੁੰਨੀ।
ਚੁੰਨੀ ਹੈਗੀ ਆ।
ਫਿਰ।
ਆਹ ਦੇਖ, ਮੈਂ ਇੰਨੀ ਸੋਹਣੀ ਚੁੰਨੀ ਲੈ ਕੇ ਆਂਦੀ ਲੈ।
ਲੈ ਕੇ ਹਾਂ।
ਐਡੀ
ਮੈਂ ਲੈ ਕੇ ਆਂਦੀ ਆ।
ਹਾਂ।
ਐਡੀ
ਪਹਿਲਾਂ ਦੇ ਤਾਂ ਖਰਾਬ ਤਾਂ ਸੰਦੀਪ ਲੈ ਕੇ ਆਈ ਆ, ਹੁਣ ਮੈਂ ਲੈ ਕੇ ਆਂਦੀ।
ਐ ਜਦ ਮਰਜ਼ੀ ਬੁੱਕਲ ਮਾਰ ਕੇ ਐ ਸਾਰਾ ਸਰੀਰ ਲਕੋਲਾ, ਪਤਾ ਨਹੀਂ ਲੱਗਣਾ ਵੀ ਮੈਂ ਮੋਟੀ ਐ, ਵੀ ਮੈਂ
ਆਇਆ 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 ਆਇਆ।
ਹਾਂ, ਮੋਟੀ ਹਾਂ।
ਮੋਟੀ ਐ। ਅਗਲੇ ਨੇ ਐ ਲੱਗਣਾ ਵੀ ਚੁੰਨੀ ਉਹ ਜ਼ਿਆਦਾ ਭਾਈ ਫੁੱਲਮੀ ਜੀ ਐ।
ਰਾਤ
ਇਹਦਾ ਸਲਿਮ ਐ, ਇਹਦਾ ਸਲਿਮ ਐ।
ਅੱਜ ਵਿੱਕੀ ਦੇ ਲੱਗਣਾ ਹੋਇਆ।
ਫੁਕਰਾ।
ਫੁਕਰਾ ਕਾਹਦੇ ਦਾ? ਦੱਸ, ਸੂਟ ਤੁਸੀਂ ਸੋਹਣੇ ਆ, ਮੈਂ ਤੁਹਾਡੀ ਸਾਰੀ ਟੈਨਸ਼ਨ ਦੂਰ ਕਰਦਾ ਵੀ ਤੁਹਾਡੀ ਟੈਨਸ਼ਨ ਖਤਮ ਹੋ ਜਾਵੇ, ਸੂਟ ਸਵਾ ਲਓ ਤੁਸੀਂ।
ਹਾਂ, ਦੂਰ ਕਰਦਾ ਹਾਂ। ਹਾਂ,
ਠੀਕ ਹੈ ਗੱਲ,
ਹੈਂ,
ਹੋਰ ਕੀ ਚਾਹੀਦਾ ਬਈ ਚਾਹੀਦਾ।
ਦਲਾਸਾ ਤਾਂ ਦੇਣ ਵਾਲਾ ਚਾਹੀਦਾ ਕੋਈ।
ਮੈਨੂੰ ਦਲਾਸਾ ਤਾਂ ਦੇਣਾ ਹੀ ਪੈਣਾ, ਤਾਂ ਹੀ ਇਹਨਾਂ ਤੋਂ ਸਵਾ ਆਉਣਾ ਨਹੀਂ। ਇਹ ਕਿਹੜੀ ਇੱਕ ਪਤਾ ਨਹੀਂ ਫੌਜੀ ਦੀ ਹੱਟੀ ਬੇਲੇ ਜੋ ਸਭ ਤੋਂ ਪਹਿਲਾਂ ਅਸੀਂ ਸਾਡੀ ਮਾਤਾ ਦੇ ਟਾਈਮ ਉੱਥੇ ਤੇ ਕੱਪੜੇ ਲੈਂਦੇ ਹੁੰਦੇ ਤੇ ਅੱਜ ਇਹਨਾਂ ਨੂੰ ਉਹ ਯਾਦ ਆ ਗਈ, ਕਹਿੰਦੇ ਉੱਥੇ ਬਹੁਤ ਵਧੀਆ ਸੂਟ ਆਏ ਵੇ ਬੇਲੇ ਵੀ ਉੱਥੇ ਦਾ।
ਹਾਂ,
ਮੈਂ ਹੁਣ ਦਲਾਸੀ ਦੇਣੇ ਮੈਂ
ਆ ਮੈਂ ਤਾਂ
ਦੇਖੇ ਬਣੀ ਕਾਗਜ਼ ਕਾ ਦੇਖਿਆ ਤੁਸੀਂ?
ਆਪਣੇ
ਮਖੌਲ ਕਰਦੀ ਸੀ।
ਉਹ ਤਾਂ
ਮੈਨੂੰ ਬੁਖਾਰ ਚੜਿਆ ਮੈਂ ਜੱਦੇ ਵੀ ਕਿਤੇ ਉੱਥੇ ਨੂੰ ਨਾ ਤੁਰ ਪੈਣਾ।
ਲੈ ਮਖੌਲ ਕਰਦੀ ਸੀ ਮੈਂ।
ਕਿੰਨੀ ਪੁਰਾਣੀ, ਉਹ ਤਾਂ ਕੱਦੀ ਪੁਰਾਣੀ ਆ,
ਹਾਂ
ਹਾਂ, ਦੀਦੀ ਨੂੰ ਵੀ ਪਤਾ।
ਉਹ ਤਾਂ ਕਈ ਸਾਲਾਂ ਦੀ ਆ।
ਦੱਸ, ਇੰਨੇ ਇੰਨੇ ਵਧੀਆ ਸੂਟ ਸਾਲੇ, ਇਹੋ ਜਿਹੇ ਸੂਟ ਤਾਂ ਹੀਰੋਇਨਾਂ ਵੀ ਨਹੀਂ ਪਾਉਂਦੀਆਂ।
ਨਹੀਂ, ਆਹ ਸੂਟ ਤਾਂ ਵਧੀਆ।
ਹਾਂ,
ਹਾਂ
ਹੈਂ, ਉਹ ਵੀ ਝਬਲੇ ਝੁਬਲੇ ਜਿਹੇ ਪਾ ਕੇ ਫਿਰੀ ਜਾਂਦੀਆਂ, ਕਦੇ ਉਹ ਪਾ ਲੈਂਦੀਆਂ, ਕਦੇ ਆਹ।
ਪਾ ਕੇ ਫਿਰੀ ਜਾਂਦੀ ਆ। ਹਾਂ
ਹਾਂ, ਤੁਸੀਂ ਹਰੇਕ ਦਾ ਗਿਣੋ, ਹਰੇਕ ਦਾ ਗਿਣੋ।
ਇਹੋ ਜਿਹਾ ਪੰਜਾਬੀ ਸੂਟ ਪਾਉਂਦੀਆਂ ਉਹ? ਹੈਂ, ਹਰੇਕ ਦਾ ਗਿਣੋ
ਹਾਂ, ਤੁਸੀਂ ਨੋਟ ਕਰਦੇ ਕੀ ਕੌਣ ਪਾਉਂਦਾ?
ਨਾ। ਹੁਣ ਜਦ ਦੇਖੋ ਤੇ ਅਸੀਂ ਫੋਨ ਚਲਾਉਂਦੇ ਆ ਜੀ, YouTube ਪਰ ਕਦੇ ਕੋਈ ਫਿਲਮ ਆ ਗਈ, ਹੈਂ, Facebook ਪਰ ਕੋਈ ਉਹ ਆ ਗਿਆ ਹੀਰੋ ਨੂੰ, ਆਹੀ ਕੁਛ ਚੱਲਦਾ ਉੱਥੇ,
ਹਾਂ। ਹੂੰ। ਚੱਲਦਾ ਹਾਂ।
ਨਾ ਪੁੱਤ, ਖਰਾਬ
ਸਭ ਕੁਛ ਉਹਦੇ 'ਚ ਦੇਖੇ ਹੁੰਦਾ ਵੀ ਕੌਣ ਕਿਹਦਾ ਪਹਿਰਾਵਾ ਪਾਉਂਦਾ।
ਇਹ ਉਹ ਮੈਂ ਵਿੱਕੀ ਦੀ ਗੱਲ ਸਮਝ ਗਈ, ਆਪਣੀ ਭਾਬੀ ਨੂੰ ਦਲਾਸਾ ਦਿੰਦਾ, ਸਮਝ ਗਈ,
ਹਾਂ।
ਵੀ ਕਿਤੇ ਨਵਾਂ ਨਾ ਲੈਣ ਤੁਰ ਪਵੇ।
ਦਵਾਈ ਦਿੰਦਾ ਵੀ ਇਹ ਕੋਈ ਨਾ, ਆਹ ਵੀ ਵਧੀਆ ਹੈ ਭਾਬੀ, ਆ ਵੀ ਵਧੀਆ ਹੈ।
ਆ ਵੀ ਵਧੀਆ ਵੀ ਸਵਾਲ ਵੇ।
ਹਾਂ, ਮੈਨੂੰ ਪਤਾ ਉਹਦਾ
ਅੱਛਾ।
ਭਾਬੀ
ਸਾਰਾ।
ਹਾਂ,
ਹੁਣ ਆਹ ਸੂਟਾਂ ਦੀ ਬੇਕਦਰੀ ਉਹ ਫਿਰ ਇਹਦਾ ਮਤਲਬ।
ਨਾ ਨਾ।
ਹਾਂ ਹਾਂ,
ਬੇਕਦਰੀ ਕਾਤੇ ਆ? ਬੇਕਦਰੀ ਕਾ ਸਵਾਲ ਨੇ ਇਹਨਾਂ ਨੇ।
ਇਹ ਸਾਰਾ ਪਤਾ ਕਾਤੇ ਮਸਾਲਾ ਲੱਗਦਾ ਵੀ ਖਿੱਚਣਾ ਤਾਂ ਮੈਨੂੰ ਹੀ ਆ।
ਮੈਨੂੰ ਪਤਾ ਹੈ ਬਾਈ ਨਾਲ ਇਹਨਾਂ ਨੇ ਜਾਣਾ ਹੈ ਨਹੀਂ, ਬਿਕਰਮ ਸਿੰਘ ਫਸ ਜਾਣਾ
ਰ ਰ ਰ ਰ।
ਹਾਂ, ਵੀ ਚੱਲ
ਇਹਦੇ
ਮੈਂ
ਸਾਰਾ ਨਾ ਤਾਂ ਇੱਥੇ ਤੱਕ ਸਾਰ ਦਾਂਗੇ।
ਕਰਕੇ ਮੈਂ ਇਹੀ ਮਾਰਦਾ।
ਹੋਰ ਮੈਂ ਇੱਥੇ ਲਿਆ ਸੂਟ ਮਾੜਾ, ਦੱਸ ਸੂਟ ਕਿੱਧਰ ਨੂੰ ਮਾੜਾ ਲੈ, ਤਿੰਨ ਰੰਗ ਸਾਲੇ, ਹਰਾ, ਬਲੈਕ,
ਮਾੜਾ ਬਹੁਤ ਸੋਹਣਾ ਸੂਟ ਆ ਹਾਂ। ਰੰਗ
ਇਹ ਤਾਂ ਕੱਲੇ ਲਿਆਂਦਾ, ਇਹਦਾ ਨਾ ਦੇਖੋ, ਇਹਨੂੰ ਨਾ ਦੇਖੋ, ਇਹਨੂੰ ਨਾ
ਆ ਧੋਤਾ ਫਰੀ, ਚਾਰ ਪੰਜ ਰੰਗਾਂ ਦਾ ਸੂਟ ਸਾਲਾ।
ਸੂਟ ਹਾਂ।
ਦੇਖੋ, ਇਹ ਤਾਂ ਪਸੰਦ ਆ ਉਹਨੂੰ।
ਜੇ ਜੀ ਮਰਜ਼ੀ ਸ਼ਾਲ ਲੈ ਲਓ ਇਹਦੇ ਪਰ, ਜੇ ਜੀ ਮਰਜ਼ੀ ਚੁੰਨੀ ਲੈ ਲਓ।
ਇਹ ਤਾਂ ਕਹਿੰਦੀ ਪਸੰਦ ਆ ਇਹਦੇ।
ਨਹੀਂ, ਇੱਕ ਗੱਲ ਹੋਰ ਹੈ ਜੀ, ਵਿੱਕੀ ਨਾ, ਵਿੱਕੀ ਹੈਗਾ ਜੀ ਸਾਡਾ ਹੀਰਾ ਬੰਦਾ।
ਅੱਛਾ, ਇਹਨਾਂ ਨੂੰ ਦਰਜੀ ਨਹੀਂ ਮਿਲਦਾ ਮੈਨੂੰ ਲੱਗਦਾ ਹੁਣ ਕੋਈ ਸੂਟ ਵਾਲਾ।
ਇਹਨੇ ਦਵਾ ਕੇ ਲਿਆਉਣਾ ਦੋ ਸੂਟ ਬਸ।
ਹੀਰਾ ਬੰਦਾ ਆਏ ਆ ਵੀ ਜਿੱਥੇ ਅਸੀਂ ਕਹਿ ਦਈਏ ਇੱਕ ਵਾਰ ਫਤਿਆ ਕੇ ਵਿੱਕੀ ਨੂੰ ਪਿਆਰ ਦੇ ਨਾਲ, ਬੱਚੇ ਦੇ ਕਹਿੰਦਾ ਕੋਈ ਨਾ ਚੱਲ ਦੇਖ ਲੈਂਦੇ ਹਾਂ, ਚੱਲ ਦੇਖ।
ਬਸ ਗਿਆ।
ਐ ਨਹੀਂ ਵੱਧਦਾ, ਐ ਨਹੀਂ ਵੱਧਦਾ ਵੀ ਕੀ ਹੋਣਾ।
ਹੀਰਾ ਹੀਰਾ ਹੈ ਪਿਓਰ ਸੋਨਾ ਨਹੀਂ ਹੀਰਾ।
ਨਾ ਸੋਨਾ ਸੋਨਾ।
ਮੇਰੀ ਗੱਲ ਸੁਣੋ, ਸੋਨਾ ਚਾਹੇ ਮੈਨੂੰ ਕੋਲਾ ਬਣਾ ਲਓ, ਜੀਰੀ ਵੱਢ ਹੋ ਲੈਣ ਦੋ, ਪੈਸੇ ਆ ਲੈਣ ਦੋ ਖਾਤੇ ਦੇ ਵਿੱਚ ਥੋੜੇ ਬਹੁਤੇ, ਫੇਰ ਦੇਖਾਂਗੇ ਵੀ ਕਿਆ ਬਣਦਾ, ਸੂਟ ਦਵਾ ਹੋਣਾ ਕਿ ਸਾੜੀਆਂ ਨਾਲੇ ਸਾਰਨਾ ਪੈਣਾ।
ਹਾਂ ਹਾਂ।
ਸਾੜੀਆਂ ਤੁਹਾਡੇ ਲਾ ਦੇਣੀ ਆ ਸਾੜੀ ਮੈਂ।
ਹਾਂ, ਫੇਰ ਤੁਹਾਨੂੰ ਇੱਕ ਇੱਕ ਸੂਟ ਦਾ ਪਹਿਲਾਂ ਵੀ ਤਾਂ ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਅੱਜ ਤੇ ਆਪਾਂ 90 90 ਦੇ ਲਗਭਗ ਚੱਲ ਜਾਈਏ,
ਸਾੜੀ ਲਾਉਣੀ ਆ ਵਿੱਕੀ ਦੇ ਆਪਾਂ ਇੱਕ ਦਿਨ।
ਹੂੰ।
ਜਦ ਬਜ਼ੁਰਗ ਜੀਰੀ ਜੂਰੀ ਵੇਚ ਕੇ ਆਉਂਦੇ ਹੁੰਦੇ ਤੇ
ਵੱਜੇ ਨਾ ਪੈਰ ਤੇ।
ਆਉਂਦੇ ਤੇ ਹਾਂ ਜਦ
ਜਾਂ ਫਸਲ ਵੇਚ ਕੇ ਆਉਂਦੇ,
ਹਾਂ,
ਹਾਂ ਹਾਂ,
ਤਾਂ ਜਿਹੇ ਜਿਹਾ ਉਹਨਾਂ ਨੇ ਸੂਟ ਲਿਆ ਤਾਂ
ਤਾਂ ਕੱਪੜੇ ਆਉਂਦੇ।
ਉਹੋ ਜਿਹਾ ਹੀ ਪਾਉਣਾ।
ਉਹੋ ਜਿਹੀ ਪਾ ਲੈਣਾ, ਉਹਦੇ ਨਾਲ ਟਾਈਮ ਕੱਢ ਲੈਣਾ, 6 ਮਹੀਨੇ ਕੱਢ ਲੈਣੇ ਉਹਦੇ ਨਾਲ।
ਸਹੀ ਗੱਲ ਆ।
ਉਹਦੇ ਨਾਲ ਕੋਈ ਵਿਆਹ ਸ਼ਾਦੀ ਆ ਗਿਆ ਉਹ ਵੀ ਦੇਖ ਲੈਣੇ।
ਦੇਖ ਲੈਣੇ ਹਾਂ।
ਹੈਂ, ਹੁਣ ਤਾਂ ਸਾਲਾ ਵਿਆਹ ਵਾਲੇ ਅਲੱਗ ਹੈ, ਮਰਕਤ ਵਾਲੇ ਅਲੱਗ ਹੈ, ਘਰ ਵਾਲੇ ਅਲੱਗ ਹੈ, ਪਾਉਣ ਵਾਲੇ ਅਲੱਗ ਹੈ, ਉੱਠਣ ਵਾਲੇ ਅਲੱਗ ਹੈ, ਬਹਿਣ ਵਾਲੇ ਅਲੱਗ ਹੈ।
ਘਰ ਵਾਲੇ ਲਾ ਹੁਣ ਸਮਾਂ ਹੀ ਇਹੋ ਜਿਹਾ ਹੋ ਗਿਆ,
ਲੈ ਲੈ
ਸਮਾਂ ਹੀ ਐਸਾ ਆ ਗਿਆ, ਸਮਾਂ ਹੀ ਐਸਾ
ਐ ਨਾ ਕਹਿ ਦਿਓ ਹਗਣ ਵਾਲਾ ਲੱਗਦਾ।
ਪੈਣਾ ਲੈ ਗਿਆ।
ਹਗਣ ਵਾਲੇ ਵੀ ਆਏ ਜਾਣੇ ਹੌਲੀ ਹੌਲੀ।
ਸਮਾਂ ਹੀ ਐਸਾ ਆ ਗਿਆ ਬਸ।
ਜਿਹੜਾ ਸਮਾਂ ਹੈ, ਜਿਹੜੇ ਹਿਸਾਬ ਨਾਲ ਸਮਾਂ ਗਾਹਾਂ ਗਾਹਾਂ ਜਾਂਦਾ, ਹੁਣ ਭਾਈ ਕਿਆ ਕਹਿ ਸਕਦੇ ਆ।
ਸਮਾਂ ਜਾਂਦਾ, ਹਾਂ, ਸਮਾਂ ਹੀ ਐਸਾ ਆ ਗਿਆ।
ਹਾਂ ਚੱਲ ਕੋਈ ਨਹੀਂ ਭਾਈ, ਸਮੇਂ ਦੇ ਮੁਤਾਬਕ ਚੱਲਣਾ ਸਿੱਖੋ।
ਸਮਾਂ ਨਾਲ ਚੱਲਣਾ। ਹਾਂ
ਇਹਨਾਂ ਨੂੰ ਥੋੜ੍ਹੀ ਜਿਹੀ ਗੁੜਤੀ ਦੇ ਜਾ ਵੀ ਵਜਨ ਵੁਜਨ ਘਟਾ ਲੈਣਾ।
ਹਾਂ,
ਸੂਟ ਇਹਦੇ ਵੀ ਟਾਈਟ ਹੋਣ ਲੱਗ ਗਿਆ, ਉਹਦੇ ਵੀ ਮੈਨੂੰ ਬਿਪਤਾ ਖੜੀ, ਸੂਟਾਂ ਨੂੰ ਫੇਰ ਧੋਣੇ ਪੈਣੇ ਆ। ਜੇ ਕੋਈ ਪ੍ਰੋਗਰਾਮ ਆ ਗਿਆ ਇਹਨਾਂ ਨੇ ਜਦੇ ਕਹਿਣਾ ਸਾਡੇ ਪੁਰਾਣੇ ਸੂਟ ਤਾਂ ਫਸਦੇ ਹੀ ਨਹੀਂ।
ਚੱਲ।
ਇੱਕ ਮਿੰਟ ਸੰਦੀਪ, ਨਹੀਂ ਫਸਦੇ।
ਨਹੀਂ ਫਸਦੇ ਫਿਰ।
ਮੈਂ ਸੰਦੀਪ ਨੇ ਜਿਹੜੇ ਬਰੀ ਵਾਲੇ ਸੂਟ ਸਵਾਏ ਤੇ ਜੀ ਪੰਜ ਇਕੱਠੇ ਹੀ,
ਹੂੰ
ਪੰਜ।
ਹਾਂ ਪੰਜੇ ਪੰਜੇ ਸਵਾਏ ਤੇ। ਤਾਂ ਇੱਕ ਮਿੰਟ, ਰੱਬ ਨੂੰ ਜਾਨ ਦੇਣੀ ਹੈ ਤੈਨੂੰ ਮੈਂ ਟੋਕਿਆ ਤਾਂ ਨਾ ਜਦ ਵੀ ਰਹਿਣ ਦੇ ਸੰਦੀਪ, ਹੁਣ ਸਵਾਲ ਆ ਤਿੰਨ, ਦੋ ਅਟ ਕੇ ਸਵਾਲੀ, ਐਨੇ ਇਕੱਠੇ ਸਵਾਲੇ, ਅਗਲੇ ਸਾਲ ਸਾਲੇ ਆਏ ਹੀ ਨਹੀਂ ਉਹ।
ਹੂੰ
ਉਹਦਾ ਫਿਰ ਉਹ ਲੰਘ ਜਾਣਾ ਤਾਂ ਬ੍ਰਾਂਡ, ਕੋਈ ਗੱਲ ਨਹੀਂ ਜੇ ਸਵਾਲੇ ਤਾਂ ਇਕੱਠੇ।
ਉਹ ਬ੍ਰਾਂਡ ਇਹੋ ਜਿਹਾ ਲਿਖਿਆ, ਇੱਕ ਦੋ ਵਾਰ ਪਾ ਕੇ ਉਹ ਹੋਰਾਂ ਨਹੀਂ ਹੰਡਾਏ। ਚੱਲ ਕਿਸੇ ਨੇ ਤਾਂ ਪਾਏ, ਕਿਸੇ ਨੇ ਤਾਂ
ਚੱਲ ਕਿਸੇ ਦਾ ਤਾਂ ਕੰਮ ਆਏ।
ਹਾਂ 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 ਹਾਂ।
ਹੰਡਾਏ, ਕੋਈ ਚੱਕਰ ਨਹੀਂ ਹੈਗਾ। ਹੁਣ ਤੁਸੀਂ ਵੀ ਨਾ ਐਂ ਕਰਿਓ ਇਹਨਾਂ ਨੂੰ ਨਾ, ਜਿਹੜਾ ਤਾਂ ਤੁਸੀਂ ਹੁਣ ਇੱਕ ਆਹ ਸੋਣਾ ਪਹਿਲੇ ਨੰਬਰ ਵਾਲਾ, ਇਹਨੂੰ 1 ਇੰਚ ਆਪਣੇ ਸਰੀਰ ਤੇ ਖੁੱਲ੍ਹਾ, ਜਿਹੜਾ ਉਹ ਤੋਂ ਬਾਅਦ ਅਗਲਾ ਸੋਣਾ ਉਹਨੂੰ 1.5 ਇੰਚ ਖੁੱਲ੍ਹਾ।
ਹੂੰ ਖੁੱਲਾ।
ਉਹ ਮੈਨੂੰ ਪਤਾ ਤੁਹਾਡਾ ਮੋਟਾਪਾ ਵਧਣਾ, ਜੋਗਿੰਗ ਤੁਸੀਂ ਕਰਨਾ ਨਹੀਂ ਨਾ ਤੁਸੀਂ ਡਾਈਟਿੰਗ ਇਹਨੂੰ 2 ਇੰਚ, ਇਹਨੂੰ 2 ਇੰਚ,
ਹੋਰ ਜੇ ਆਹੋ ਮੇਰੀ ਬਿੱਲੀ ਮੈਨੂੰ ਇਹ ਭਾਬੀ
ਇਹਨੂੰ ਢਾਈ।
ਇਹਨੂੰ 2.5।
ਭਾਬੀ ਜੇ ਆਪ 10 ਦਿਨ ਜੋਗਿੰਗ ਕਰਨ ਲੱਗ ਗਏ ਤਾਂ ਦੂਜੇ ਨੂੰ ਫੁੱਦੂ ਸਮਝਦੇ ਆ ਵੀ ਇਹ ਕਿਹੜਾ ਕੁਛ ਕਰਦੇ ਆ।
ਹਾਂ
ਆ 4 ਦਿਨ ਦੀ ਪ੍ਰਾਹੁਣੀ ਐ, ਮੁੜ ਕੇ ਇੱਥੇ ਬਹਿ ਕੇ ਰੋਟੀ ਖਾਣੀ ਐ।
ਹਾਂ
ਰੋਟੀ ਮਿਲੀ ਜਾਵੇ ਮਹਾਰਾਜ, ਹੋਰ ਕਿਆ ਚਾਹੀਦਾ।
ਹਾਂ
ਹੋ
ਆ 4 ਦਿਨ ਦੀ ਗੱਲ ਆ।
ਨਾ ਉਹ ਗੱਲ ਹੀ ਵੀ ਡੈਟਿੰਗ ਛੱਡ ਦੇਣੀ।
ਉਹ ਡਾਈਟਿੰਗ ਨਹੀਂ ਮੈਂ ਛੱਡਦਾ, ਡਾਈਟਿੰਗ ਦਾ ਭੁਲੇਖਾ ਕੱਢ ਦੋ। ਡਾਈਟਿੰਗ ਤਾਂ ਚੱਲ ਛੱਡ ਵੀ ਉਹਨੂੰ ਕਿਆ ਚੱਕਰ ਹੈ, ਵਜਨ ਮੇਨਟੇਨ ਰੱਖਣਾ ਚਾਹੀਦਾ। ਮੈਂ ਕਹਿੰਦਾ ਵੀ ਮੇਰਾ ਘੱਟੋ ਘੱਟ ਪਿਛਲੇ 10-12 ਸਾਲਾਂ ਦਾ 97 ਕਿਲੋ ਪਰੇ ਵਜਨ ਖੜਾ ਆ, ਸਰਦੀਆਂ 'ਚ 1 ਕਿਲੋ ਵੱਧ ਗਿਆ ਤਾਂ ਹੁਣ ਫੇਰ।
ਉਹ ਬਾਈ ਤੁਹਾਡੇ ਵਰਗੇ ਅਸੀਂ ਨਹੀਂ ਬਣ ਸਕਦੇ ਬਾਡੀ ਵਰਗੇ।
ਹਾਏ, ਅਕਲ ਵਾਲੀ ਗੱਲ ਨਹੀਂ ਸਿੱਖਣੀ। ਹੁਣ ਕਰ ਦੋ ਸਪਰਿੰਗ ਰੋਲਾਂ ਦੀ ਗੱਲ। ਆਏ ਫੋਨ ਕਰ, ਹੁਣ ਫੋਨ ਕਰ ਦੋ, ਬਣਾ ਦੂੰਗਾ। ਹੁਣ ਹੁਣੇ ਲੋ। ਚੱਲ ਕੋਈ ਨਹੀਂ, ਮੇਰੇ ਤੇ ਉਹੀ ਵੱਧ ਘੱਟ ਬੋਲ ਜਾਂਦਾ। ਰਾਤ ਨੂੰ ਰੋਟੀ ਵੀ ਖਾਣੀ ਹੈ, ਰੋਟੀ ਵਾਲੇ ਨੇ ਦੇਣੀ ਹੋਣੀ ਹੈਗੀ।
ਪਨੀਰ ਟਿੱਕਾ ਕੌਣ ਖਾਂਦਾ ਤਾਂ? ਪਨੀਰ ਟਿੱਕਾ ਜ਼ਿਆਦਾ ਜ਼ਿਆਦਾ ਤਾਂ ਚਾਟਾਂ ਖਾਂਦੇ ਤਾਂ 210 20 ਰੁਪਏ ਦੀ ਆਉਂਦੀ ਸੀ ਪਨੀਰ ਟਿੱਕੇ ਦੀ ਪਲੇਟ ਹੈ।
ਹਾਂ,
ਉਹ ਕਿਤੇ
ਸਾਡੇ 40 ਰੁਪਏ ਦੇ ਸਪਰਿੰਗ ਰੋਲ ਗਣਾਏ ਪਏ ਆ ਲੋਕਾਂ ਕੋਲੋਂ।
ਉਹ ਕਦੇ 6 ਮਹੀਨੇ ਬਾਅਦ ਖਾ ਲੈ
ਇੱਕ
ਹਾਂ, ਕੱਲ ਦਵਾ ਕੇ
ਕਿਤਾ।
ਅੱਧਾ ਫਿਰਦਾ ਸਰਵਿਸ ਕਰਾਉਂਗੇ।
ਲੈ ਕੇ ਆਂਦੇ ਤੇ, ਕੱਲ ਦਵਾ ਕੇ ਲੈ ਕੇ ਆਂਦੇ ਤੇ ਕਿਹਾ ਤਾਂ ਕਰਨ ਨੂੰ ਦਵਾ ਦੋ, ਕਰਨ ਨੂੰ ਉਹ ਤਾਂ
ਮੈਂ ਕਹੀ ਜਾਂਦੀ ਹਾਂ, ਰਹਿਣ ਦੇ ਰਹਿਣ ਦੇ।
ਕਰਨ ਨੂੰ ਵੀ ਆਪਣੇ ਵਰਗੀ।
ਗੱਡੀ ਮੈਂ ਸਲੋ ਲੈ ਕੇ ਆਂਦੀ ਆ, ਜਾਂ ਕੋਈ ਰੇਹੜੀ ਦਿਖਦੀ ਫਿਰ ਮੈਂ ਗੱਡੀ ਗੋਲੀ ਮੰਗਣ ਲੈ ਕੇ ਆਂਦੀ ਆ, ਐ ਨਹੀਂ ਦੱਸਿਆ।
ਓਹੋ, ਉਹ ਨਹੀਂ ਮੈਂ ਦੱਸਦਾ, ਇਹ ਕਰਨ ਨੂੰ ਵੀ ਆਪਣੇ ਵਰਗੀ ਬਣਾਉਣ ਨੂੰ ਫਿਰਦੇ ਆ ਵੀ ਢਿੱਡਲ ਜਿਹਾ ਬਣ ਜਾਵੇ।
ਆਪਣੇ ਵਰਗੇ। ਹਾਂ,
ਹੋ ਗਿਆ ਕੁਝ ਪਰਸੈਂਟ, 90% ਹੋ ਗਿਆ, ਜਿਹੜਾ 10% ਰਹਿੰਦਾ ਇਹਨਾਂ ਨੇ ਉਹ ਵੀ ਕਰ ਦੇਣਾ।
ਕੋਈ ਨਾ, ਉਹਦਾ ਖਾਣ ਪੀਣ ਦਾ ਟਾਈਮ ਆ, ਜੇ ਹੁਣ ਤੇ ਪਾਬੰਦੀਆਂ ਲੱਗਣਗੀਆਂ ਨਾ ਬਸ
ਹਾਂ।
ਚਲੋ ਠੀਕ ਹੈ ਜੀ, ਹੁਣ ਪਾਬੰਦੀ ਲਾਉਣ ਤੋਂ ਮੈਨੂੰ ਵੀਡੀਓ ਦੇ ਵਿੱਚ ਇੱਥੇ ਹੀ ਕਰਦਾ ਵੀਡੀਓ ਬੰਦ ਮੈਂ। ਮਹਾਰਾਜ ਸਾਨੂੰ ਚੜ੍ਹਦੀ ਕਲਾ ਕਰਕੇ।
ਲੜਾਈ ਹੋਣੀ ਹੈ ਜੀ ਬਸ ਸਾਡੀ।
ਹੁਣ ਮੈਨੂੰ ਆਇਆ ਵੀ ਸ਼ਾਮ ਨੂੰ ਭਾਈ ਪ੍ਰਸਾਦਾ ਵੀ ਦੇਖੋ, ਮੈਂ ਸ਼ਾਂਤੀ ਮੈਂ ਹੈ ਤਾਂ ਡੈਟਿੰਗ ਤੇ, ਮੈਂ ਤਾਂ ਆਪਣਾ ਜਿਹੜਾ ਕੰਮ ਕਰਨਾ ਤਾਂ ਕਰ ਲਿਆ, ਆਪਣਾ ਖਾ ਪੀ ਲਿਆ, ਐਸ਼ ਕਰੋ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਭਰ ਕਿਸੇ ਦਾ ਦਿਖਾਉਣਾ।
ਨਾ ਨਾ, ਪ੍ਰਸ਼ਾਦਾ ਤਾਂ ਨਹੀਂ, ਡਾਈਟਿੰਗ ਤੇ ਆ।
ਓਕੇ, ਬਾਏ ਬਾਏ, ਕਿਸੇ ਮਿਲਦੇ ਹੋਰ ਵੀਡੀਓ 'ਚ।
ਹੁਣ ਦਿਖਾਇਆ ਦਿਲ, ਮੈਂ ਹੁਣ ਫੜਨਾ।